ਰਾਜਾ ਸਾਹਿਬ ਜੀ ਦੇ ਮਜ਼ਾਰੇ ਦੀ 85ਵੀਂ ਬਰਸੀ ਦੀ ਜੇ ਗੱਲਬਾਤ ਕਰੀਏ, 85ਵੀਂ ਬਰਸੀ ਦੇ ਉੱਪਰ ਸੰਗਤਾਂ ਪਹਿਲੇ ਦਿਨ ਤੋਂ ਹੀ ਦੇਸ਼ ਵਿਦੇਸ਼ ਤੋਂ ਨਤਮਸਤਕ ਹੋਣ ਦੇ ਲਈ ਪਹੁੰਚਦੀਆਂ ਹਨ। ਨੌਜਵਾਨ ਵੀਰਾਂ ਦੇ ਵੱਲੋਂ ਪਗੜੀ ਦੀ ਸੇਵਾ ਇੱਥੇ ਕੀਤੀ ਜਾ ਰਹੀ ਆ। ਆਪਾਂ ਵੇਖੀਏ ਕਿ ਪੰਜਾਬ ਦੇ ਉਹ ਨੌਜਵਾਨ ਜਿਹੜੇ ਸਿੱਖੀ ਨੂੰ ਪਿਆਰ ਕਰਨ ਵਾਲੇ, ਪਗੜੀ ਨੂੰ ਪਿਆਰ ਕਰਨ ਵਾਲੇ, ਇੱਥੇ ਸੇਵਾਦਾਰ ਦੇ ਰੂਪ ਦੇ ਵਿੱਚ ਵੱਡੀਆਂ ਸੇਵਾਵਾਂ ਨਿਭਾਉਣਗੇ। ਇਹ ਨੌਜਵਾਨ ਵੀਰ ਪਗੜੀਆਂ ਨੂੰ ਸਿਰ ਦੇ ਉੱਪਰ ਦਸਤਾਰ ਜਿਹੜੀ ਹੈਗੀ ਆ ਪੂਜਣਯੋਗ ਹੈ, ਉਹਨਾਂ ਨੂੰ ਬਣਾਉਣ ਦੇ ਲਈ ਵੀਰਾ ਜੀ ਦੇ ਕੋਲ ਪਹੁੰਚੇ ਨੇ। ਵੀਰ ਜੀ, ਆਪਣਾ ਕੀ ਸ਼ੁਭ ਨਾਮ ਜੀ?
ਭਾਜੀ, ਮੇਰਾ ਨਾਮ ਸਰਦਾਰ ਇਕਬਾਲ ਸਿੰਘ ਜੀ।
ਵੀਰਾ ਜੀ, ਕਿਸ ਤਰ੍ਹਾਂ ਲੱਗਦਾ ਜਿਹੜਾ ਅੱਜ ਦਰਬਾਰ ਦੇ ਵਿੱਚ 85ਵੀਂ ਬਰਸੀ ਮਨਾਈ ਗਈ ਹੈ, ਰਾਜਾ ਕਰ ਰਿਹਾ ਹੈਗਾ ਆ, ਕੋਈ ਇੱਥੇ ਬਰਤਨ ਨੂੰ ਸਾਫ਼ ਕਰਨ ਦੀ ਸੇਵਾ ਕਰ ਰਿਹਾ ਹੈਗਾ ਆ, ਆਪ ਜੀ ਦੇ ਵੱਲੋਂ ਇਹ ਜਿਹੜੀ ਸੇਵਾ ਹੈਗੀ ਇੱਕ ਪਗੜੀ ਦੀ ਨਿਭਾਈ ਜਾ ਰਹੀ ਹੈਗੀ, ਕਿਸ ਤਰ੍ਹਾਂ ਵੇਖਦੇ ਹੋ, ਕਿੰਨੇ ਕੁ ਨੌਜਵਾਨ ਪਗੜੀਆਂ ਬਣਾ ਗਏ ਸਵੇਰ ਦੇ ਜੀ?
ਪਹਿਲਾਂ ਤਾਂ ਜੀ ਸਵੇਰ ਤੋਂ ਹੀ ਸੰਗਤਾਂ ਵਿੱਚ ਬਹੁਤ ਉਤਸ਼ਾਹ ਆ ਪਗੜੀ ਨੂੰ ਲੈ ਕੇ। ਅੱਜ ਤੀਜਾ ਦਿਨ ਆ ਜੋ ਲਗਾਤਾਰ ਅਸੀਂ ਪਿਛਲੇ 4-5 ਸਾਲ ਤੋਂ ਇੱਥੋਂ ਪਗੜੀ ਦੀ ਸੇਵਾ ਕਰ ਰਹੇ ਹਾਂ ਤੇ ਅੱਜ ਤੀਜਾ ਦਿਨ ਆ।
ਜੀ।
ਅੱਜ ਵੀ ਬਹੁਤ ਸੰਗਤਾਂ ਹੁੰਮ ਹੁਮਾ ਕੇ ਦਸਤਾਰ ਬਣਾ ਰਹੀ ਹੈ, ਪਰਨੇ ਬਣਾ ਰਹੀ ਹੈ ਤੇ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਮਹਾਰਾਜ ਨੇ ਸਾਡੇ ਕੋਲ ਇਹ ਸੇਵਾ ਲਈ ਹੈ ਤੇ ਸੰਗਤਾਂ ਦੇ ਸੇਵਾ ਕਰ ਰਹੇ ਹਾਂ ਪਗੜੀ ਦੀ, ਬਹੁਤ ਮਨ ਨੂੰ ਖੁਸ਼ੀ ਹੋ ਰਹੀ ਹੈ।
ਸ਼੍ਰੀ ਨਾਭ ਕਮਲ ਮਹਾਰਾਜ ਜੀ ਦਾ ਦਰਬਾਰ ਬਹੁਤ ਹੀ ਪੁਰਾਣੇ ਸਮੇਂ ਤੋਂ ਚੱਲਿਆ ਆ ਰਿਹਾ।
ਤੇ ਦੇਖੋ ਜੀ, ਮੈਨੂੰ ਘੱਟੋ ਘੱਟ 13 ਸਾਲ ਹੋ ਗਏ ਇਸ ਦਰਬਾਰ ਨਾਲ ਜੁੜਿਆ ਨੂੰ, ਬਟ ਜੋ ਕਿ 5 ਸਾਲਾਂ ਤੋਂ ਲਗਾਤਾਰ ਮੈਂ ਇੱਥੇ ਸੇਵਾ ਨਿਭਾ ਰਿਹਾ ਹਾਂ ਆ ਕੇ ਇੱਥੇ। ਪਹਿਲਾਂ ਸੰਗਤ ਮੇਰੇ ਕੋਲ ਬੰਗਿਆਂ ਆ ਰਹੀ ਸੀ ਮੇਰੇ ਸਟੂਡੀਓ 'ਤੇ, ਬਟ ਹੁਣ ਮਹਾਰਾਜ ਨੇ ਸੇਵਾ ਲਈ ਆ ਕਿ ਹੁਣ ਇੱਥੇ ਅਸੀਂ ਆ ਕੇ ਸੇਵਾ ਕਰੀ ਦੀ ਆ। ਸੰਗਤ ਨੂੰ ਫਿਰ ਆਉਣ ਲਈ ਬਹੁਤ ਔਖੀ ਹੋ ਰਹੀ ਸੀ, ਤਾਂ ਕਰਕੇ ਹੁਣ ਅਸੀਂ ਇੱਥੇ ਆ ਕੇ ਸੇਵਾ ਨਿਭਾ ਰਹੇ ਹਾਂ ਲਗਾਤਾਰ 5 ਸਾਲ ਤੋਂ।
ਧੰਨ ਧੰਨ ਸ਼੍ਰੀ ਨਾਭ ਕਮਲ 108 ਮਹਾਰਾਜ ਜੀ ਦੀ 85ਵੀਂ ਬਰਸੀ ਦੇ ਉੱਪਰ ਜਿਹੜੇ ਨੌਜਵਾਨ ਵੀਰ ਹੈਗੇ ਆ, ਕਿਉਂਕਿ ਮਹਾਂਪੁਰਖਾਂ ਦਾ ਹਮੇਸ਼ਾ ਹੀ ਸੰਗਤ ਨੂੰ ਜੋੜਨ ਦਾ ਉਪਰਾਲਾ ਰਿਹਾ ਹੈਗਾ ਆ, ਸੰਗਤ ਨੂੰ ਇੱਕ ਕਰਨ ਦਾ ਉਪਰਾਲਾ ਰਿਹਾ ਹੈਗਾ। ਕਿਤੇ ਨਾ ਕਿਤੇ ਨੌਜਵਾਨਾਂ ਦੇ ਅੰਦਰ ਉਹ ਜਿਹੜੀ ਲੜੀ ਹੈਗੀ ਪਿਆਰ ਦੀ ਨਜ਼ਰ ਵੀ ਆ ਰਹੀ ਹੈਗੀ ਹੈ ਕਿ ਕਿੰਨਾ ਟਾਈਮ ਲੱਗਦਾ ਇੱਕ ਪਗੜੀ ਨੂੰ ਬੰਨਣ ਦੇ ਲਈ?
ਦੇਖੋ ਜੀ, ਇਹ ਇੱਕ ਮਹੀਨਾ ਪਹਿਲਾਂ ਹੀ ਇਹ ਸਾਰਾ ਸ਼ੁਰੂ ਹੋ ਜਾਂਦਾ ਆ ਪਗੜੀਆਂ ਸਜਾਉਣ ਦਾ ਕੰਮ, ਜੋ ਕਿ ਰੰਗ ਸਿਲੈਕਟ ਕਰਨੇ ਆ ਬੱਚਿਆਂ ਨੇ ਆ ਕੇ ਜਾਂ ਸੰਗਤਾਂ ਨੇ ਆ ਕੇ, ਉਹ ਪਹਿਲਾਂ ਹੀ ਕਰਨਾ ਸ਼ੁਰੂ ਹੋ ਜਾਂਦੀਆਂ, ਕਿਉਂਕਿ ਇਕੱਠ ਬਹੁਤ ਜ਼ਿਆਦਾ ਹੁੰਦਾ ਆ ਅਤੇ ਉਤਸ਼ਾਹ ਵੀ ਬਹੁਤ ਜ਼ਿਆਦਾ ਹੁੰਦਾ ਆ। ਇਸ ਕਰਕੇ ਸੰਗਤਾਂ ਇੱਕ ਮਹੀਨਾ ਪਹਿਲਾਂ ਹੀ ਇਹ ਚੀਜ਼ਾਂ ਸ਼ੁਰੂ ਕਰ ਦਿੰਦੀਆਂ ਆ ਤਿਆਰੀਆਂ ਕਿ ਕਿਹੜੀਆਂ ਕਿਹੜੇ ਰੰਗ ਦੀਆਂ ਪੱਗਾਂ ਬੰਨਣੀਆਂ ਆ, ਕਿ ਤਿੰਨੇ ਦਿਨ ਅਲੱਗ-ਅਲੱਗ ਰੰਗ ਦੀਆਂ ਪੱਗਾਂ ਬਣਾਉਣੀਆਂ ਆ, ਤੇ ਇਸ ਕਰਕੇ ਇਹ ਕਾਫੀ ਉਤਸ਼ਾਹ ਨਾਲ ਇਹ ਕੰਮ ਉਲੀਕਿਆ ਜਾਂਦਾ ਆ।
ਜੀ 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 ਧੰਨ ਧੰਨ ਸ਼੍ਰੀ ਨਾਭ ਕਮਲ ਮਹਾਰਾਜ ਜੀ ਦਾ ਦਰਬਾਰ ਪੰਜਾਬ ਦੇ ਵਿੱਚ ਸ਼ਹੀਦ ਭਗਤ ਸਿੰਘ ਜ਼ਿਲ੍ਹੇ ਦੇ ਵਿੱਚ BANGA ਸ਼ਹਿਰ, BANGA ਸ਼ਹਿਰ ਦੇ ਨਜ਼ਦੀਕ ਹੀ ਗੁਣਾਚੌਰ, ਗੁਣਾਚੌਰ ਦੇ ਨਾਲ ਵਸਿਆ ਹੋਇਆ ਰਾਜਾ ਸਾਹਿਬ ਮਹਾਰਾਜ ਜੀ ਦਾ ਦਰਬਾਰ। ਸ਼੍ਰੀ ਨਾਭ ਕਮਲ ਮਹਾਰਾਜ ਜੀ ਦੇ ਦਰਬਾਰ ਨੂੰ ਪੰਜਾਬ ਦੇ ਵਿੱਚੋਂ ਕੋਈ ਵੀ ਰਸਤਾ ਦੇਖ ਲਈਏ, ਹਰ ਰਸਤੇ ਦੇ ਉੱਪਰ ਰਾਤ ਦਿਨ ਤਕਰੀਬਨ ਸੰਗਤਾਂ ਇਸ ਦਰਬਾਰ ਨੂੰ ਪਹੁੰਚਦੀਆਂ ਹਨ। ਨੌਜਵਾਨ ਵੀਰ ਰਾਤ ਦਿਨ ਹੀ ਸੇਵਾਵਾਂ ਨਿਭਾਉਂਦੇ ਹਨ। ਲੰਗਰ ਅਟੁੱਟ ਰਾਤ ਦਿਨ ਹੀ ਵਰਤਾਇਆ ਜਾਂਦਾ ਹੈਗਾ। ਜੇ ਸਿਸਟਮ ਦੀ ਗੱਲ ਕਰੀਏ, ਨੌਜਵਾਨ ਵੀਰ ਪਹਿਲੇ ਦਿਨ ਤੋਂ ਹੀ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਸੇਵਾਵਾਂ ਨਿਭਾਉਂਦੇ ਨੇ। ਵੀਰਾ ਜੀ ਦੇ ਨਾਲ ਸਿੱਧੀਆਂ ਮੁਲਾਕਾਤ ਕਰਵਾਵਾਂਗੇ, ਕਿਉਂਕਿ ਮੈਂ ਉਹ ਵੀਰ ਵੀ ਇੱਥੇ ਵੇਖੇ ਹੈ ਜਿਹੜੇ 3 ਦਿਨ 4 ਦਿਨ ਲਗਾਤਾਰ ਅਲੱਗ-ਅਲੱਗ ਤਰ੍ਹਾਂ ਦੇ ਇੱਕ ਇੱਕ ਪਗੜੀ ਦਾ ਰੰਗ ਚੇਂਜ ਕਰਕੇ ਸੱਤੇ ਦਿਨ ਵੀ ਆਏ ਨੇ, ਤੇ ਇਸ ਤੋਂ ਬਾਅਦ ਦੇ ਵਿੱਚ 3 ਦਿਨ ਜਿਹੜਾ ਇੱਥੇ ਨਗਰ ਕੀਰਤਨ ਤੋਂ ਬਾਅਦ ਦੇ ਵਿੱਚ ਵੱਡੇ ਪੰਡਾਲ ਲਗਾਏ ਜਾਂਦੇ ਨੇ, ਉਹਨਾਂ ਦੇ ਵਿੱਚ ਵੀ ਵੱਡੀਆਂ ਸੇਵਾਵਾਂ ਨਿਭਾਉਂਦੇ ਨੇ। ਇਹ ਜੇ ਟਰਬਨ ਦੀ ਗੱਲ ਕਰੀਏ, ਇਹਨਾਂ ਨੂੰ ਬਣਾਉਣ ਦੇ ਲਈ, ਪਗੜੀ ਨੂੰ ਜਚਾਉਣ ਦੇ ਲਈ ਪਹੁੰਚਿਆ ਨੇ ਵੀਰਾਂ ਦੇ ਨਾਲ ਸਿੱਧੀਆਂ ਗੱਲਾਂ ਬਾਤਾਂ ਕਰਵਾਉਣ ਜਾ ਰਹੇ ਹਾਂ।